ਹੁਣ ਇੱਕ ਪਾਸੇ ਸ਼ੂਸ਼ਕ ਵਾਲਾ ਫੂਲਾ, ਦੂਸਰੀ ਕੰਨੀ ਫੱਕਰ ਝੰਡੇ ਵਾਲਾ ਗੱਭਰੂ ਤੇ ਨਾਲ ਮੱਲੀਆਂ ਵਾਲਾ ਲੰਬੜ ਚਿੱਟਾ ਰੁਮਾਲ ਦੁੱਗਾਂ ਵਾਲਾ ਜੱਟ। ਹੁਣ ਵੇਖਣਾ ਦੁੱਗਾਂ ਵਾਲੇ ਦੇ ਨਾਲ ਮੁਕਾਬਲਾ, ਇੱਕ ਪਾਸੇ ਬੱਗਾ ਪੜਾਣੇ ਵਾਲਾ, ਦੂਸਰੇ ਪਾਸੇ ਉਧਰ ਦੁੱਗਾਂ ਵਾਲਾ ਗੱਭਰੂ। ਖੁਸ਼ੀ, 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 ਖੁਸ਼ੀ ਦੁੱਗਾਂ ਵਾਲਾ।
ਸਿਰਾ, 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 ਸਿਰਾ ਲਾਈ ਜਾਂਦਾ ਏ ਕਿ ਲੋਕ ਦੀਵਾਨੇ ਜਿਸ ਨੂੰ ਤੇ ਨਾਲ ਕਹਿੰਦੇ ਪਾਲਾ ਬਾਜਵਾ ਸਾਊਥ ਹਾਲ ਕਬੱਡੀ ਕਲੱਬ ਦੇ ਪ੍ਰਧਾਨ। 200 ਪਾਉਂਡ ਦੀ ਗੱਲ ਹੈ, ਸਾਹਮਣੇ ਸੋਨੀ ਦੀ ਕਬੱਡੀ ਪੈ ਰਹੀ ਹੈ।
ਸੋਨੀ ਦੀ ਕਬੱਡੀ, ਜੇ ਖੁਸ਼ੀ ਜੱਫੇ ਲਾਉਂਦਾ, ਜੇ ਜੇ ਰੂਫਰ ਵੱਲੋਂ 150 ਪਾਉਂਡ ਦਿੱਤਾ ਜਾਣਾ ਜੇ ਖੁਸ਼ੀ ਜੱਫਾ ਲਾਉਂਦਾ। ਤੇ ਇੱਧਰ ਕਬੱਡੀ ਸੋਨੀ ਧਾਂਦਰੇ ਵਾਲੇ ਦੀ ਕਬੱਡੀ, ਪੋਲੇ ਪੋਲੇ ਪੱਬ ਧਰਦਾ ਵਧਦਾ ਜਾਂਦਾ ਮੂਹਰੇ। ਇੱਕ ਕੰਨੀ ਫੱਕਰ ਝੰਡੇ ਵਾਲਾ ਸੋਨੀ ਆ, ਨਾਲ ਇੱਧਰ ਖੁਸ਼ੀ ਦਾ ਮੁਕਾਬਲਾ ਦੁੱਗਾਂ ਵਾਲੇ ਜੱਟ ਦੇ ਨਾਲ। ਇੱਧਰ 150 ਪਾਉਂਡ, ਉਧਰ ਹੁਣ ਵੇਖਣਾ ਵੇ ਕੀ ਗੱਲ ਬਣਦੀ ਆ। ਆ ਜਾਂਦਾ।
ਸੋਨੀ ਲਈ ਵੀ ਤਾੜੀਆਂ ਜ਼ੋਰਦਾਰ। ਪਾਉਂਡ ਜਿਹੜਾ ਹੈ ਉਹ ਦਿੱਤਾ ਜਾਵੇਗਾ। ਸਾਹਮਣੇ ਕਬੱਡੀ ਸੋਨੀ ਦੀ, ਭਿੰਦਾ ਭਾਜੀ।
ਸੋਨੀ ਦੀ ਕਬੱਡੀ, ਮੂਹਰੇ ਚਾਰੇ ਜਾਫੀ ਔਰ ਸੁਰਿੰਦਰ ਸਿੰਘ ਮਾਣਕ, ਉਹ ਵੀ ਖੜਾ ਵੇਖਦਾ, ਗੋਲਡੀ ਦੇ ਨਾਲ ਸਲਾਹ ਮਸ਼ਵਰਾ ਕਰਦਾ ਵੀ ਮੋਹਰਲੇ ਵੀਕ ਜਿਹੜਾ ਡਰਬੀ ਟੂਰਨਾਮੈਂਟ ਆ, ਜਿਹੜੇ ਰਹਿੰਦੇ ਖਿਡਾਰੀ ਉਹ ਵੀ ਆ ਜਾਣਗੇ। ਤੇ ਕਬੱਡੀ ਸੋਨੀ ਦੀ, ਹੁਣ ਖੁਸ਼ੀ ਦੇ ਨਾਲ ਮੁਕਾਬਲਾ, ਇੱਕ ਪਾਸੇ ਦੁੱਗਾਂ ਵਾਲਾ ਗੱਭਰੂ,
ਲੋਕ ਦੀਵਾਨੇ ਜਿਸ ਨੂੰ ਕਰਨੇ ਆਉਂਦੇ ਨੇ।
ਇੱਧਰ ਸੋਨੀ,
ਸਿਰੇ ਸਿਰੇ ਦੇ ਰੇਡਰ ਇਹਨੂੰ ਫੜਨੇ ਆਉਂਦੇ ਨੇ।
ਸੋਨੀ,
ਫੈਨ ਜਿਹਦੀ ਵੱਧ ਦੁਨੀਆ।
ਸੋਨੀ,
ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ। ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ। ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਦਾ ਸ਼ਦਾਈ ਹੈ ਬਲਜਿੰਦਰਾ ਭਿੰਡਰਾਂ ਵਾਲਾ ਹੈ। ਪਹਿਲੇ ਆਪ ਵੀ ਤਕੜੀ ਕਬੱਡੀ ਖੇਡੀ ਹੈ ਮੇਰੇ ਵੀਰੋ, ਅੱਜ ਬਤੌਰੇ ਪ੍ਰਮੋਟਰ ਵੱਡੀ ਜ਼ਿੰਮੇਵਾਰੀ ਹੈ। ਸੋਨੀ ਬਿਲਗੇ ਹੁਣਾਂ ਦਾ, ਕਰਨ ਬੁੱਟਰ ਦਾ, ਪ੍ਰਤਾਪ ਸੀਪੀਐਮ ਦਾ, ਬੂਈਆਂ ਵਾਲੀਏ ਕੇਬਲ ਪੁਲਸੀਏ ਦਾ, ਮੋਹਲੇ ਹੁਣਾਂ ਦਾ, ਸੋਨੀ ਬਿਲਗੇ ਦਾ, ਕੋਚ ਪੱਤੋ ਦਾ, ਸੀਤੇ ਮੱਲੇ ਦਾ, ਦਰਸ਼ੀ ਕੌਂਕਿਆਂ ਵਾਲੇ ਦਾ, ਹਰਮਨ ਜਡੌਲੀ ਦਾ, ਹਰਵੰਤ ਮੱਲੀ ਦਾ ਧੰਨਵਾਦ। ਆਓ ਟੱਕਰ ਸਿਰਾ, ਸਿਰਾ ਹੇਜ ਦੇ ਮੇਲੇ ਤੇ ਦੁੱਗਾਂ ਵਾਲਾ ਕਰਾ ਗਿਆ, ਖੌਰੂ ਪਾ ਗਿਆ ਕਿ ਨਹੀਂ ਉਹ ਹਾਰਦਾ ਹਲੇ ਤਾਂ ਜੱਟ ਪੂਰਾ ਕਾਇਮ ਹੈ।